ਜਹਾਂਗੀਰ ਵਾਲਿਆ, ਜਿਹੜੇ ਮਜ਼ਾਕ ਉਡਾਉਂਦੇ ਇੱਕ ਦਿਨ ਫੋਟੋਆਂ ਕਰਾਇਆ ਕਰਨਗੇ। ਮਜ਼ਾਕ ਥੋੜੀ ਆ, ਮਜ਼ਾਕ ਥੋੜੀ।
ਇਹ ਕੀ, ਇਹ ਸਵੇਰੇ ਸਵੇਰੇ ਫੇਰ ਪੀਣ ਲੱਗ ਰਿਹਾ। ਮੈਂ ਇਹਨੂੰ ਕੱਲ ਕੀ ਸਮਝਾਇਆ ਸੀ? ਤੁਸੀਂ ਫੇਰ ਸਵੇਰੇ ਸਵੇਰੇ ਪੀਣ ਲੱਗ ਗਏ। ਮੈਂ ਤੁਹਾਨੂੰ ਕੱਲ ਕੀ ਸਮਝਾਇਆ ਸੀਗਾ ਵੀ ਤੂੰ ਨਸ਼ੇ ਛੱਡ ਦੇ।
ਉਹ ਤੂੰ ਸਵੇਰੇ ਸਵੇਰੇ ਹੀ ਲੱਗ ਗਈ ਹੈ ਮੇਰਾ ਦਿਮਾਗ ਖਾਣ। ਜਾ ਕੇ ਤੂੰ ਆਪਦਾ ਕੰਮ ਕਰ ਲਾ। ਉਹ ਮੈਨੂੰ ਤਾਂ ਮੇਰੀ ਮਾਂ ਨਹੀਂ ਟੋਕਦੀ ਹੈਗੀ, ਤੂੰ ਕੌਣ ਆ ਮੈਨੂੰ ਟੋਕਣ ਵਾਲੀ?
ਹੈਗੀ ਤਾਂ ਮੈਂ ਕੋਈ ਨਹੀਂ ਹੈਗੀ ਤੈਨੂੰ ਰੋਕਣ ਵਾਲੀ, ਪਰ ਫੇਰ ਵੀ ਮੈਂ ਤੈਨੂੰ ਸਮਝਾਉਣੀ ਆ। ਕੀ ਮਿਲਦਾ ਤੈਨੂੰ ਇਹ ਨਸ਼ੇ ਕਰਕੇ? ਤੂੰ ਛੱਡ ਦੇ।
ਉਹ ਮੈਨੂੰ ਤਾਂ ਤੇਰੀ ਨਹੀਂ ਸਮਝ ਆਉਂਦੀ, ਤੈਨੂੰ ਪ੍ਰੋਬਲਮ ਕੀ ਆ? ਹੈਂ, ਇਹ ਘਰ ਦਾ ਮਾਲਕ ਮੈਂ ਆ, ਤੂੰ ਨਹੀਂ ਹੈਗੀ। ਤੂੰ ਇਹ ਘਰ 'ਚ ਕਿਰਾਏ ਤੇ ਰਹਿਣਾ ਹੀ ਆ, ਕਿਰਾਏ ਤੇ ਰਹਿ ਲੈ ਚੰਗੀ ਤਰ੍ਹਾਂ, ਮੇਰੇ ਕੰਮਾਂ ਦੇ ਵਿੱਚ ਦਖਲਅੰਦਾਜ਼ੀ ਨਾ ਦੇ।
ਦੇਖ, ਮੈਂ ਤੈਨੂੰ ਇੱਕ ਦੋਸਤ ਨਾਤੇ ਸਮਝਾ ਰਹੀ ਆ, ਤੂੰ ਇਹ ਛੱਡ ਸਕਦਾ ਹੈ, ਪਰ ਤੂੰ ਜਾਣਬੁੱਝ ਕੇ ਛੱਡ ਨਹੀਂ ਰਿਹਾ। ਕੋਸ਼ਿਸ਼ ਕਰ, ਤੂੰ ਕਿਉਂ ਆਪਦੀ ਸਿਹਤ ਗਾ ਰਿਹਾਗਾ? ਨਸ਼ੇ ਕਰਕੇ ਤੈਨੂੰ ਮਿਲਦਾ ਕੀ ਹੈਗਾ?
ਤੈਂ ਕੀ ਲੈਣਾ ਯਾਰ, ਮੈਂ ਤਾਂ ਆਪਦੀ ਪੀਨਾ ਨਾ। ਤੂੰ ਮੈਨੂੰ ਐਂ ਦੱਸ, ਮੈਂ ਤੈਥੋਂ ਲੈ ਕੇ ਪੀਨਾ ਕਿ ਤੇਰੇ ਪਿਓ ਤੋਂ ਲੈ ਕੇ ਪੀਨਾ ਮੈਂ?
ਜੱਸ, ਇਹ ਤੁਸੀਂ ਕਿਵੇਂ ਗੱਲ ਕਰ ਰਹੇ ਹੋ? ਮੈਨੂੰ ਨਾ ਤੁਹਾਡਾ ਇਹ ਸੁਭਾਅ ਜਮਾਂ ਹੀ ਚੰਗਾ ਨਹੀਂ ਲੱਗਿਆ।
ਉਹ ਤੁਸੀਂ ਨੇ ਕੀ ਲੈਣਾ ਮੇਰੇ ਸੁਭਾਅ ਤੋਂ? ਤੁਸੀਂ ਜਾ ਕੇ ਆਪਦਾ ਕੰਮ ਕਰ ਲਓ, ਊਂ ਨਾ ਮੇਰੇ ਨਾਲ ਵਾਧੂ ਬੋਲੀ ਚੱਲੋ।
ਕੰਮ ਤਾਂ ਮੈਂ ਕਰ ਲੂੰਗੀ, ਫੇਰ ਵੀ ਛੇ ਮੈਂ ਲੈਣਾ ਨਹੀਂ ਕੁਛ। ਮੈਂ ਤੁਹਾਨੂੰ ਸਮਝਾ ਤਾਂ ਸਕਦੀ ਹਾਂ, ਇਹ ਤੁਸੀਂ ਗਲਤ ਕਰ ਰਹੇ ਹੋ। ਪਲੀਜ਼ ਤੁਸੀਂ ਨਸ਼ੇ ਛੱਡ ਦਿਓ।
ਮੈਨੂੰ ਲੱਗਦਾ ਤੂੰ ਨਹੀਂ ਹਟਣਾ ਨਾ ਬੋਲਣੋਂ, ਮੈਨੂੰ ਹੀ ਜਾਣਾ ਪੈਣਾ। ਸਾਰੇ ਮੂਡ ਦੀ ਐਸੀ ਤੈਸੀ ਕਰਤੀ। ਮਸਾਂ ਇੰਨੇ ਦਿਨਾਂ ਬਾਅਦ ਪੀਣ ਲੱਗਿਆ ਸੀ ਅੱਜ ਮੈਂ।
ਮੈਨੂੰ ਤੇਰੀ ਫਿਕਰ ਆ ਪਾਗਲਾ, ਆਪਣਾ ਸਮਝ ਕੇ ਸਮਝਾ ਰਹੀ ਸੀ ਤੈਨੂੰ। ਮੰਨਿਆ ਮੈਂ ਤੈਨੂੰ ਦਿਲ ਦੀ ਗੱਲ ਨਹੀਂ ਦੱਸ ਸਕਦੀ, ਪਰ ਪਿਆਰ ਤਾਂ ਹੈ ਨਾ ਤੇਰੇ ਨਾਲ।
ਓ ਮਾਂ,
ਵੇ ਕੀ ਹੋ ਗਿਆ ਪੁੱਤ?
ਓ ਮਾਂ, ਆ ਕੁੜੀ ਨੂੰ ਸਮਝਾ ਲਾ ਤੂੰ, ਆ ਸਵੇਰੇ ਸਵੇਰੇ ਲੱਗੇ ਨੇ ਮੇਰਾ ਦਿਮਾਗ ਖਾਣ।
ਕਿਉਂ, ਕੀ ਕਹਤਾ ਉਹਨੇ ਸਵੇਰੇ ਸਵੇਰੇ ਤੈਨੂੰ?
ਕਹਿਣਾ ਕੀ ਆ, ਆ ਪੁੱਠਾ ਸਿੱਧਾ ਇਹ ਬੋਲਦੀ ਆ।
ਪੁੱਠਾ ਸਿੱਧਾ ਬੋਲਦੀ ਆ? ਬੇ ਪੁੱਤ, ਅਹੀ ਜੀ ਕੀ ਗੱਲ ਕਹਿਤੀ?
ਹਾਂ।
ਮੈਨੂੰ ਵੀ ਪਤਾ ਲੱਗੇ ਗੱਲ ਦਾ, ਮੈਂ ਫੇਰ ਹੀ ਉਹਨੂੰ ਸਮਝਾਊਂ।
ਓ ਮਾਂ, ਤੂੰ ਉਹਨੂੰ ਬਸ ਐਂ ਕਹਿ ਦੇ ਵੀ ਜੇ ਇਹ ਘਰ ਚ ਰਹਿਣਾ ਨਾ, ਉਹ ਕੁਝ ਵੀ ਨਾ ਕਹੇ। ਜਾਂ ਤੂੰ ਉਹਨੂੰ ਐਂ ਕਰ, ਘਰੋਂ ਬਾਹਰ ਕੱਢ ਦੇ, ਹੋਰ ਕੀ ਆ।
ਬੇ ਪੁੱਤ, ਘਰੋਂ ਬਾਹਰ ਕੱਢ ਕੇ ਲੈ ਦੱਸ, ਇੰਨੀ ਉਹਨੇ ਮੇਰੇ ਹਾੜੇ ਕੱਢੇ, ਤਰਲੇ ਮਿੰਨਤਾਂ ਕੀਤੀਆਂ, ਨਾਲੇ ਆਪਣੇ ਦੋ ਪੈਸੇ ਬਣਨਗੇ ਹੈ, ਇਹਦੇ ਵਿੱਚ ਦੱਸ ਕੀ ਨੁਕਸਾਨ ਹੈ? ਘਰੋਂ ਬਾਹਰ ਕੱਢ ਕੇ ਤਾਂ ਉਹਨੂੰ ਆਪਣਾ ਨੁਕਸਾਨ ਹੀ ਹੈ।
ਫਿਰ ਮੈਨੂੰ ਕਿਉਂ ਪੁੱਠਾ ਸਿੱਧਾ ਬੋਲਦੀ ਆ ਉਹ?
ਕੋਈ ਨਾ ਪੁੱਤ, ਮੈਂ ਕਰੂੰ ਉਹਦੇ ਨਾਲ ਗੱਲ।
ਹਾਂ, ਗੱਲ ਕਰ ਲਈ ਬੇਬੇ ਉਹਦੇ ਨਾਲ, ਸਮਝਾ ਦੀ ਉਹਨੂੰ, ਤੈਨੂੰ ਕਹਿ ਤਾ ਮੈਂ।
ਚੰਗਾ। ਆ ਮੁੰਡੇ ਦਾ ਨਾ ਸਾਰਾ ਦਿਨ ਦਿਮਾਗ ਫਿਰਿਆ ਰਹਿੰਦਾ ਹੈ। ਹੁਣ ਪਤਾ ਨਹੀਂ ਕਾਹਦੇ ਪਿੱਛੇ ਉਹ ਕੁੜੀ ਨਾਲ ਔਖਾ ਹੋ ਗਿਆ। ਹੁਣ ਕੋਈ ਗੱਲ ਨਹੀਂ, ਕਰਦੀ ਹਾਂ ਮੈਂ ਉਹਦੇ ਨਾਲ ਗੱਲ। ਨੀ ਗਗਨਾ, ਨੀ ਕੁੜੀਏ।
ਹਾਂਜੀ ਹਾਂਜੀ ਆਂਟੀ।
ਨਾ ਮੈਨੂੰ ਐਂ ਦੱਸ, ਉਹ ਮੁੰਡੇ ਨੂੰ ਇਹ ਜਿਹਾ ਤਾਂ ਕੀ ਕਹਿਤਾ, ਉਹ ਇੰਨਾ ਔਖਾ ਹੋ ਰਿਹਾ ਸੀ?
ਮੈਂ ਤਾਂ ਇਹੋ ਜਿਹਾ ਉਹਨੂੰ ਕੁਛ ਵੀ ਨਹੀਂ ਕਿਹਾ।
ਮੇਰੀ ਗੱਲ ਸੁਣ ਲੈ, ਮੇਰੇ ਪੁੱਤ ਦਾ ਦਿਮਾਗ ਨਹੀਂ ਖਰਾਬ ਹੋਇਆ ਵੀ ਉਹ ਬਿਨਾਂ ਗੱਲ ਤੋਂ ਔਖਾ ਹੋਊਗਾ। ਜੇ ਤੂੰ ਕੁਛ ਨਾ ਕੁਛ ਕਿਹਾ ਨਾ, ਤਾਂ ਹੀ ਇੰਨਾ ਗਰਮ ਹੋ ਰਿਹਾ ਸੀ ਉਹ।
ਆਂਟੀ ਜੀ, ਮੈਂ ਤਾਂ ਉਹਨੂੰ ਸਿਰਫ ਨਸ਼ਿਆਂ ਬਾਰੇ ਕਿਹਾ ਸੀ। ਇਹ 'ਚ ਮੈਂ ਗਲਤ ਵੀ ਕੀ ਕਹਿਤਾ ਵੀ ਤੂੰ ਇੰਨੇ ਨਸ਼ੇ ਨਾ ਕਰਿਆ ਕਰ।
ਹੋ ਪੁੱਤ, ਆ ਨਸ਼ਿਆਂ ਪਿੱਛੇ ਤਾਂ ਨਾ ਮੈਂ ਉਹਦੇ ਨਾਲ ਬਥੇਰੀ ਪਕਾਈ ਕਰਦੀ ਆ। ਮੈਂ ਤਾਂ ਪਕਾਈ ਕਰ ਕਰਕੇ ਥੱਕ ਗਈ, ਪਰ ਉਹ ਨਾ ਸੁਧਰਿਆ। ਪਰ ਮੈਨੂੰ ਨਹੀਂ ਲੱਗਦਾ ਹੈਗਾ ਵੀ ਉਹ ਤੇਰੀ ਵੀ ਮੰਨੂਗਾ। ਕਾਹਨੂੰ ਪੰਗੇ ਲਿਆ ਕਰਦੀ ਐ ਪੁੱਤ, ਉਹ ਵਾਧੂ ਤੁਹਾਡੀ ਲੜਾਈ ਹੋ ਜਾਂਦੀ ਐ।
ਕੋਈ ਗੱਲ ਨਹੀਂ ਆਂਟੀ, ਮੈਂ ਉਹਨੂੰ ਸਮਝਾਉਂਗੀ। ਕੋਈ ਗੱਲ ਨਹੀਂ, ਮੈਂ ਕੋਸ਼ਿਸ਼ ਤਾਂ ਕਰੂੰਗੀ, ਆਪੇ ਹੀ ਸੁਧਰ ਜੂਗਾ।
ਨਹੀਂ ਸੁਧਰਦਾ ਪੁੱਤ, ਮੈਂ ਜੰਮਿਆ, ਮੈਂ ਉਹਨੂੰ ਚੰਗੀ ਤਰ੍ਹਾਂ ਜਾਣਦੀ ਆ। ਆ ਹੁਣ ਤੱਕ ਤਾਂ ਸੁਧਰਿਆ ਨਹੀਂ, ਘਰੇ ਕਿੰਨਾ ਕੀ ਕੁਛ ਹੋ ਗਿਆ, ਭੈਣ ਉਹਦੀ ਇੱਥੋਂ ਦੁਨੀਆ ਤੋਂ ਚਲੀ ਗਈ, ਉਹਦੇ ਫਿਰ ਵੀ ਕੰਨ ਤੇ ਜੂੰ ਨਹੀਂ ਸਰਕਦੀ ਹੈਗੀ।
ਇਹ ਤੁਸੀਂ ਮੇਰੇ ਤੇ ਛੱਡ ਦਿਓ, ਉਹਨੂੰ ਤਾਂ ਮੈਂ ਸੁਧਾਰ ਕੇ ਹੀ ਰਹੂੰਗੀ।
ਚੱਲ ਪੁੱਤ ਠੀਕ ਹੈ, ਜੇ ਤੇਰੇ ਸਮਝਾਏ ਸਮਝ ਜੇ ਤਾਂ ਚੰਗੀ ਗੱਲ ਹੈ ਭਾਈ, ਮੇਰੇ ਸਮਝਾਏ ਤਾਂ ਹਲੇ ਤੱਕ ਸਮਝਿਆ ਨਹੀਂ ਹੈਗਾ। ਚੱਲ ਛੱਡ ਇਹ ਤਾਂ, ਤੂੰ ਐਂ ਦੱਸ, ਆ ਤੂੰ ਕੰਮ ਤੇ ਨਹੀਂ ਜਾਣਾ ਹੈਗਾ?
ਹਾਂਜੀ ਹਾਂਜੀ, ਮੈਂ ਤਿਆਰ ਹੀ ਹੋਣ ਜਾ ਰਹੀ ਸੀ।
ਹਾਂ ਚੱਲ ਪੁੱਤ ਕੋਈ ਨਾ, ਵਗ ਜਾ, ਲੇਟ ਨਾ ਹੋ। ਰੋਟੀ ਪਾਣੀ ਖਾ ਲਿਆ?
ਅਮ, ਨਹੀਂ, ਹਜੇ ਮੈਨੂੰ ਭੁੱਖ ਨਹੀਂ ਸੀ, ਮੈਂ ਪੈਕ ਕਰ ਲਈ ਰੋਟੀ।
ਚੱਲ ਠੀਕ ਹੈ ਪੁੱਤ, ਕੋਈ ਨਾ।
ਜੀ।
ਲੈ ਉਹ ਮੁੰਡੇ ਦੀ ਸੁਣ ਕੇ ਮੈਂ ਤਾਂ ਉਹੀ ਕੁੜੀ ਤੇ ਗਰਮ ਹੋ ਗਈ ਸੀ, ਇਹ ਤਾਂ ਮੇਰੇ ਪੁੱਤ ਦਾ ਚੰਗਾ ਹੀ ਕਰਦੀ ਹੈ। ਲੈ ਕੀ ਹੈ, ਇਹਦੇ ਕਹੇ ਤੋਂ ਇਹ ਨਸ਼ੇ ਛੱਡੀ ਦੇਵੇ ਤਾਂ ਚੰਗੀ ਉਹ ਗੱਲ ਹੈ।
ਇਸ ਜਗ੍ਹਾ ਤੇ ਕਤਲ ਹੋਇਆ ਸੀ, ਕੁਛ ਨਾ ਕੁਛ ਤਾਂ ਇੱਥੋਂ ਜ਼ਰੂਰ ਮਿਲਣਾ ਚਾਹੀਦਾ। ਚੋਰ ਕਹਿੰਦੇ ਹੁੰਦੇ ਆ, ਕੋਈ ਨਾ ਕੋਈ ਸਬੂਤ ਤਾਂ ਛੱਡ ਕੇ ਹੀ ਜਾਂਦਾ ਹੈ। ਓਹੋ, ਕੁਛ ਨਹੀਂ ਮਿਲਿਆ। ਇਹ ਕੌਣ ਡਿੱਗ ਰਿਹਾ?
ਜੱਸ, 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 ਤੂੰ ਤੂੰ ਇੱਥੇ ਪਿਆ? ਲੱਗਦਾ ਇਹਨੇ ਨਸ਼ਾ ਕੀਤਾ ਬਹੁਤ ਜ਼ਿਆਦਾ। ਜੱਸ, ਜੱਸ, ਪਾਣੀ, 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 ਤੇਰਾ ਬੈਗ।
ਪਾਣੀ ਪਾਣੀ
ਕੋਈ ਨਾ ਕੋਈ ਤਾਂ ਸਬੂਤ ਮਿਲੂਗਾ ਇੱਥੋਂ। ਲੋਕੇਸ਼ਨ ਤਾਂ ਇਹੀ ਆ।
ਪਾਣੀ।
ਬੈਗ ਲੈ ਕੇ ਆਉਣੀ ਆ। ਪਾਣੀ, ਪਾਣੀ ਨਹੀਂ ਹੈਗਾ। ਪਾਣੀ ਕਿੱਥੋਂ ਲੈ ਕੇ ਆਵਾਂ ਹੁਣ? ਜੱਸ, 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 ਉੱਠ ਜੱਸ, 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 ਖੜਾ ਹੋ। ਤੂੰ ਠੀਕ ਆ ਜੱਸ?
ਮੈਂ ਠੀਕ, ਹਾਂ ਠੀਕ।
ਲੈ ਪਾਣੀ ਪੀ, ਪਾਣੀ ਪੀ, ਫੜ। ਤੂੰ ਇੱਥੇ ਕੀ ਕਰ ਰਿਹਾ ਜੱਸ? ਉੱਠ, ਖੜਾ ਹੋ, ਉੱਠ, ਉੱਠ, ਚੱਲ।
ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਕਦੋਂ ਮੈਂ ਇੱਥੇ ਆ ਗਿਆ।
ਓਹੋ, ਕੂੜਾ ਵੀ ਕਿੰਨਾ ਇਕੱਠਾ ਹੋਇਆ ਪਿਆਗਾ, ਭੈੜਾ ਲੱਗਦਾ
ਆਂਟੀ, ਆਂਟੀ,
ਹੈਂ। ਆ ਗਗਨ ਇੰਨੀ ਛੇਤੀ, ਨਾਲੇ ਜੱਸੀ। ਹਾਏ ਮੈਂ ਮਰ ਜਾ, ਕੀ ਹੋਇਆ ਪੁੱਤ, ਕੀ ਹੋਇਆ ਇਹਨੂੰ?
ਆਂਟੀ ਜੀ, ਨਸ਼ੇ ਦੀ ਹਾਲਤ 'ਚ ਇਹ ਉੱਥੇ ਡਿੱਗਿਆ ਪਿਆ ਸੀਗਾ।
ਕਿੱਥੇ ਡਿੱਗਿਆ ਪਿਆ ਸੀ ਪੁੱਤ?
ਆਂਟੀ, ਇਹ ਤਾਂ ਨਹੀਂ ਮੈਨੂੰ ਪਤਾ, ਉਹ ਸੁੰਨਸਾਨ ਜਿਹੀ ਜਗ੍ਹਾ ਸੀ। ਮੈਂ ਤਾਂ ਡਿਊਟੀ ਤੇ ਜਾ ਰਹੀ ਸੀ ਤੇ ਮੇਰੇ ਨਾਲ ਮੁਲਾਜ਼ਮ ਸੀ ਬੈਂਕ ਵਾਲੇ, ਮੇਰੀ ਨਿਗਾਹ ਪੈ ਗਿਆ। ਉਹ ਤਾਂ ਅਸੀਂ ਉੱਧਰ ਕੰਮ ਆਏ ਸੀਗੇ ਤੇ ਉਹ ਤਾਂ ਮੁੰਡੇ ਨੇ ਹੈਲਪ ਕਰਾਤੀ ਮੇਰੇ ਨਾਲ, ਚੁਕਾ ਕੇ ਇਹਨੂੰ ਇੱਥੋਂ ਤੱਕ ਛੁਡਾ ਗਿਆ।
ਸ਼ੁ
ਇਹਦੀ ਤਾਂ ਬਹੁਤ ਬੁਰੀ ਹਾਲਤ ਸੀ।
ਸ਼ੁਕਰ ਹੈ ਪੁੱਤ ਤੇਰਾ, ਤੂੰ ਇਹਨੂੰ ਘਰੇ ਲਿਆਂਦਾ। ਇਹਨੂੰ ਤਾਂ ਕਿੱਥੇ ਸੁਰਤ ਹੈ ਵੀ ਮੈਂ ਘਰੇ ਜਾਣਾ ਜਾਂ ਬਾਹਰ ਹੀ ਡਿੱਗਣਾ ਹੈਗਾ। ਬੇ ਮੁੰਡਿਆ, ਤੂੰ ਮਾੜੀ ਮੋਟੀ ਤਾਂ ਸ਼ਰਮ ਕਰ ਲੈ ਬੇ, ਕਿਉਂ ਆਪਦੀ ਜ਼ਿੰਦਗੀ ਬਰਬਾਦ ਕਰਨ ਲੱਗਿਆ ਹੈਂ? ਤੂੰ ਮੇਰੇ ਕਣੀਓ ਦੇਖ ਲੈ, ਹੋਰ ਮੈਨੂੰ ਕਿੰਨਾ ਕੁ ਦੁੱਖ ਦੇਖਣਾ ਹੈ। ਵੇ ਮੈਂ ਤਾਂ ਪਹਿਲੀ ਰੱਬ ਦੀ ਮਾਰੀ ਪਈ ਆਂ, ਤੂੰ ਤਾਂ ਦੇ ਦੇ ਮੈਨੂੰ ਸੁੱਖ ਦਾ ਸਾਹ। ਮੇਰੇ ਕਰਮਾਂ 'ਚ ਕਿੱਥੋਂ ਹੈ ਸੁੱਖ ਦਾ ਸਾਹ, ਜਦੋਂ ਮਾੜੀ ਲਾਤ ਪੱਲੇ ਪੈ ਜਾਂਦੀ ਹੈ।
ਆਂਟੀ ਜੀ, ਚੁੱਪ ਕਰ ਜਾਓ ਤੁਸੀਂ।
ਆਂਟੀ, ਤੁਸੀਂ ਚੁੱਪ ਕਰ ਜਾਓ ਪਲੀਜ਼। ਆਂਟੀ, ਤੁਸੀਂ ਇਹਨੂੰ ਕੋਈ ਦਵਾਈ ਦਵੂਈ ਦਵਾ ਦਿਓ ਨਾ।
ਪੁੱਤ ਮੈਂ ਕੀ ਕਰਾਂ ਇਹਦਾ, ਇਹ ਕਿਹੜਾ ਮੇਰੇ ਆਖੇ ਲੱਗਦਾ ਹੈ ਵੀ ਮੈਨੂੰ ਕੋਈ ਦਵਾਈ ਬੂਟੀ ਦਵਾ ਦਾ। ਆਹ ਦੇਖ ਲੈ ਤੇਰੇ ਸਾਹਮਣੇ ਹੈਗੀ ਤੀ ਇਹਨੂੰ ਕਾਸੇ ਦੀ ਸੁਰਤ ਸੰਭਾਲ।
ਆਂਟੀ, ਕੋਈ ਗੱਲ ਨਹੀਂ, ਤੁਸੀਂ ਆਪਣੇ ਆਪ ਨੂੰ ਸੰਭਾਲੋ ਤੇ ਉਹਨੂੰ ਦੇਖੋ। ਉੱਠੋ ਆਂਟੀ।
ਪੁੱਤ ਇਹਨੂੰ ਐ ਨਹੀਂ ਆਂਦੀ ਹੈਗੀ ਵੀ ਪਿਓ ਮੇਰਾ ਨਹੀਂ ਸਿਰ ਤੇ ਹੈਗਾ, ਹੁਣ ਮੈਂ ਦੱਸ ਇਹਦੇ ਮਗਰ ਕਿੱਥੇ ਕਿੱਥੇ ਫਿਰੀ ਜਾਵਾਂ। ਲਹੂ ਪੀ ਲਿਆ ਚੰਦਰੇ ਨੇ।
ਉਹ ਕੀ ਗੱਲ ਹੋ ਗਈ ਗਗਨ, ਐਂ ਉਦਾਸ ਜਿਹਾ ਬੈਠੀ ਆਂ ਤੂੰ?
ਤੇਰੇ ਕਰਕੇ ਬੈਠੀ ਹਾਂ।
ਕਿਉਂ, ਮੈਂ ਕੀ ਕੀਤਾ?
ਇਸ ਉਦਾਸ ਦੀ ਵਜ੍ਹਾ ਵੀ ਤੂੰ ਹੀ ਆ।
ਉਹ ਮੈਨੂੰ ਦੱਸ ਤਾਂ ਸਹੀ, ਮੈਂ ਕੀਤਾ ਕੀ ਆ?
ਤੈਨੂੰ ਮੈਂ ਇੰਨਾ ਰੋਕਿਆ ਵੀ ਨਸ਼ੇ ਨਾ ਕਰ, ਪਰ ਤੂੰ ਨਹੀਂ ਹਟਦਾ।
ਉਹ ਮਾਫ ਕਰ ਦੇ ਗਗਨ ਮੈਨੂੰ ਯਾਰ, ਮੈਂ ਬਥੇਰੀ ਕੋਸ਼ਿਸ਼ ਕੀਤੀ ਆ, ਪਰ ਕੀ ਕਰਾਂ, ਪਲੀਜ਼ ਮਾਫ ਕਰ ਦੇ ਯਾਰ ਮੈਨੂੰ।
ਕੋਈ ਗੱਲ ਨਹੀਂ, ਮੈਂ ਕੌਣ ਹੁੰਦੀ ਹਾਂ ਮਾਫ ਕਰਨ ਵਾਲੀ।
ਲੈ ਗਗਨ, ਐਂ ਕਿਉਂ ਕਰਦੀ ਆਂ ਯਾਰ?
ਕੋਈ ਗੱਲ ਨੀ।
ਮੈਂ ਕਰਤਾ ਮਾਫ ਮੈਨੂੰ ਪੱਕਾ?
ਹਾਂ, ਕਰ ਤਾ।
ਉਹ ਗਗਨ, ਮੈਨੂੰ ਇੱਕ ਗੱਲ ਦੱਸ ਤੂੰ, ਉਹ ਤੈਨੂੰ ਕਿਵੇਂ ਪਤਾ ਲੱਗਿਆ ਵੀ ਮੈਂ ਉੱਥੇ ਪਿਆ? ਨਾਲੇ ਤੂੰ ਮੇਰੇ ਮਗਰ ਆਈ ਕਿਵੇਂ? ਉਹ ਬੋਲ ਗਗਨ, ਚੁੱਪ ਕਾਹਤੋਂ ਆ ਤੂੰ? ਬੋਲ, ਦੱਸਦੀ ਕਿਉਂ ਨਹੀਂ?
ਸੁਣਨਾ ਹੈ ਤਾਂ ਸੁਣ, ਮੈਂ ਤੈਨੂੰ ਪਿਆਰ ਕਰਦੀ ਹਾਂ। ਹਾਂ ਜੱਸ, ਮੈਂ ਤੈਨੂੰ ਪਿਆਰ ਕਰਦੀ ਹਾਂ ਜੱਸ।
ਓਏ ਕੀ ਬੋਲੀ ਨੇ ਤੂੰ?
ਹਾਂ, ਨਾਲੇ ਇੱਕ ਗੱਲ ਹੋਰ, ਮੈਂ ਕੋਈ ਕਿਰਾਏਦਾਰ ਨਹੀਂ ਨਹੀਂ ਮੈਂ ਇੱਕ ਪੁਲਿਸ ਆਫੀਸਰ ਹਾਂ।
ਪੁਲਿਸ ਆਫੀਸਰ?
ਹਾਂ, ਸਹੀ ਸੁਣਿਆ ਤੂੰ, ਮੈਂ ਇੱਕ ਪੁਲਿਸ ਆਫੀਸਰ ਹਾਂ।
ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਤੂੰ ਇੱਥੇ ਕੀ ਕਰ ਰਹੀ ਆ?
ਮੈਨੂੰ ਇੱਥੇ ਤੇਰੀ ਭੈਣ ਦੇ ਕਾਤਲ ਦੀ ਜਾਂਚ ਪੜਤਾਲ ਲਈ ਭੇਜਿਆ ਗਿਆ ਸੀ।
ਫਿਰ ਤੁਸੀਂ ਨੇ ਆਹ ਕਿਰਾਏਦਾਰਨੀ ਵਾਲਾ ਡਰਾਮਾ ਕਿਉਂ ਰਚਿਆ?
ਮੇਰੇ ਕੋਲ ਹੋਰ ਕੋਈ ਆਪਸ਼ਨ ਹੀ ਨਹੀਂ ਸੀ ਤੇਰੇ ਘਰੇ ਰਹਿਣ ਦੀ। ਇਹੀ ਇੱਕ ਤਰੀਕਾ ਸੀ ਕਿ ਕਿਰਾਏ ਤੇ ਮਕਾਨ ਲੈ ਕੇ ਤੇਰੇ ਘਰੇ ਰਵਾਂ। ਤੇ ਇੱਕ ਗੱਲ ਹੋਰ, ਜੇ ਤੂੰ ਇਹ ਗੱਲ ਆਪਣੀ ਮਾਂ ਨੂੰ ਦੱਸਣੀ ਆ ਨਾ ਤਾਂ ਦੱਸ ਸਕਦਾ। ਮੈਂ ਆਈ ਤਾਂ ਆਪਣੇ ਮਿਸ਼ਨ ਲਈ ਸੀ ਇੱਥੇ, ਪਰ ਮੈਨੂੰ ਇਹ ਨਹੀਂ ਸੀ ਪਤਾ ਜੱਸ ਕਿ ਮੈਂ ਇੱਥੇ ਤੈਨੂੰ ਪਿਆਰ ਕਰ ਬੈਠੂੰਗੀ।
ਯਾਰ ਮੈਂ ਹੁਣ ਕੀ ਕਰਾਂ? ਸਾਡੇ ਘਰੇ ਰਹਿੰਦੀ ਸੀ ਇਹ ਤੇ ਸਾਨੂੰ ਜਮਾਂ ਨਹੀਂ ਪਤਾ ਲੱਗਿਆ ਵੀ ਇਹ ਪੁਲਿਸ ਅਫਸਰ ਆ। ਹੁਣ ਮੈਂ ਬੇਬੇ ਨੂੰ ਦੱਸਾਂ ਜਾਂ ਨਾ? ਯਾਰ ਉੱਤੋਂ ਮੈਨੂੰ ਪਿਆਰ ਕਰਦੀ ਆ ਤੇ ਮੇਰਾ ਇੰਨਾ ਫਿਕਰ ਕਰਦੀ ਆ, ਮੈਂ ਕੀ ਕਰਾਂ ਹੁਣ? ਮੈਂ ਤਾਂ ਯਾਰ ਵਿਚਾਲੇ ਫਸ ਗਿਆ।
ਉਹ ਗਗਨ, ਇਹ ਕੀ ਕਰੀ ਜਾਂਦੇ ਹੋ ਤੁਸੀਂ? ਉਹ ਮੈਂ ਨਹੀਂ ਦੱਸਦਾ ਮਾਂ ਨੂੰ ਵੀ ਤੁਸੀਂ ਇੱਕ ਪੁਲਿਸ ਅਫਸਰ ਹੋ।
ਮੇਰਾ ਹੁਣ ਇੱਥੇ ਰਹਿਣ ਦਾ ਕੋਈ ਮਤਲਬ ਨਹੀਂ ਹੈਗਾ, ਮੈਂ ਜਾ ਰਹੀ ਹਾਂ।
ਉਹ ਲੈ, ਮੇਰੀ ਗੱਲ ਤਾਂ ਸੁਣੋ, ਤੁਸੀਂ ਐਂ ਕਿਵੇਂ ਜਾ ਸਕਦੇ ਹੋ?
ਜਦੋਂ ਮੈਨੂੰ ਸਮਝਣ ਵਾਲੇ ਨਹੀਂ ਸਮਝ ਸਕੇ ਤਾਂ ਮੈਂ ਇੱਥੇ ਰਹਿ ਕੇ ਵੀ ਕੀ ਕਰਨਾ?
ਉਹ ਗਗਨ, ਇਹ ਕੋਈ ਗੱਲ ਨਹੀਂ ਹੈਗੀ ਯਾਰ, ਮੈਨੂੰ ਵੀ ਕੋਈ ਸਮਝਾਉਣ ਵਾਲਾ ਨਹੀਂ ਸੀ। ਹੁਣ ਤੂੰ ਯਾਰ ਮੈਨੂੰ ਸਮਝਾਉਣ ਵਾਲੀ ਆ ਗਈ ਨਾ, ਮੈਂ ਸਮਝੂੰਗਾ ਯਾਰ। ਮੈਂ ਨਸ਼ੇ ਨਹੀਂ ਕਰਦਾ।
ਤੂੰ ਤੂੰ ਪੱਕਾ ਨਸ਼ੇ ਛੱਡੇਗਾ?
ਹਾਂ, ਮੈਂ ਪੱਕਾ ਨਸ਼ੇ ਛੱਡੂੰਗਾ, ਪ੍ਰੋਮਿਸ ਕਰਦਾ ਮੈਂ ਤੇਰੇ ਨਾਲ ਪੱਕਾ।
ਜੇ ਤੂੰ ਨਸ਼ੇ ਛੱਡਣਾ ਚਾਹੁੰਦਾ ਨਾ ਤਾਂ ਮੇਰੇ ਵੱਲੋਂ ਫੁੱਲ ਸਪੋਰਟ ਆ, ਮੈਂ ਤੇਰਾ ਪੂਰਾ ਸਾਥ ਦਊਂਗੀ। ਪਲੀਜ਼ ਤੂੰ ਨਸ਼ੇ ਛੱਡ ਦੇ।
ਠੀਕ ਹੈ ਗਗਨ, ਤੈਂ ਕਹਿ ਤਾ ਨਾ, ਮੈਂ ਹੌਲੀ ਹੌਲੀ ਨਾ ਸਾਰੇ ਨਸ਼ੇ ਛੱਡ ਦੂੰਗਾ। ਤੈਨੂੰ ਵੀ ਪਤਾ ਯਾਰ, ਇੱਕੋ ਲਖਤ ਤਾਂ ਕਿਸੇ ਚੀਜ਼ ਨੂੰ ਛੱਡਿਆ ਨਹੀਂ ਜਾਂਦਾ ਹੈਗਾ। ਜਿਹੜੀ ਚੀਜ਼ ਦੀ ਆਪਾਂ ਨੂੰ ਲੱਤ ਪੈ ਜੇ, ਫਿਰ ਕਿੱਥੇ ਛੇਤੀ ਛੁੱਟਦੀ ਆ।
ਮੈਂ ਸਮਝਦੀ ਹਾਂ ਇਹ ਗੱਲ, ਪਰ ਤੁਸੀਂ ਕੋਸ਼ਿਸ਼ ਕਰੋ। ਅਮ, ਕੋਈ ਗੱਲ ਨਹੀਂ, ਜੇ ਤੁਹਾਨੂੰ ਮੈਡੀਸਨ ਦੀ ਲੋੜ ਆ ਤਾਂ ਮੈਂ ਤੁਹਾਨੂੰ ਆਪ ਜਾ ਕੇ ਮੈਡੀਸਨ ਦਵਾ ਕੇ ਲਿਆਉਂਗੀ। ਮੈਂ ਤੁਹਾਡੀ ਪੂਰੀ ਕੇਅਰ ਕਰੂੰਗੀ, ਪੂਰਾ ਸਾਥ ਦਊਂਗੀ ਮੈਂ ਤੁਹਾਡਾ।
ਉਹ ਕੋਈ ਗੱਲ ਨਹੀਂ ਗਗਨ, ਮੈਂ ਹੌਲੀ ਹੌਲੀ ਕੋਸ਼ਿਸ਼ ਕਰੂੰਗਾ ਯਾਰ। ਨਾਲੇ ਇੱਕ ਗੱਲ ਹੋਰ, ਜੇ ਤੁਹਾਨੂੰ ਮੇਰੇ ਤੋਂ ਕਿਸੇ ਵੀ ਮਦਦ ਦੀ ਲੋੜ ਹੋਈ ਨਾ ਤਾਂ ਮੈਨੂੰ ਦੱਸ ਸਕਦੇ ਹੋ।
ਦੇਖ ਯਾਸ, ਤੈਨੂੰ ਚੰਗੀ ਤਰ੍ਹਾਂ ਪਤਾ ਵੀ ਮੈਂ ਇੱਥੇ ਕੀ ਕਰਨ ਆਈ ਸੀ। ਮੈਂ ਤੇਰੀ ਭੈਣ ਦੇ ਕਾਤਲਾਂ ਨੂੰ ਲੱਭਣ 'ਚ ਕਾਮਯਾਬ ਹੋਣਾ ਹੈ ਤੇ ਮੈਂ ਪੂਰੀ ਉਮੀਦ ਕਰਦੀ ਹਾਂ ਤੂੰ ਮੇਰਾ ਸਾਥ ਜ਼ਰੂਰ ਦੇਵੇਂਗਾ। ਦੇਵੇਂਗਾ ਨਾ ਮੇਰਾ ਸਾਥ?
ਹਾਂ ਗਗਨ।
ਭੈਣੇ।
ਕਿਹੜੀ? ਕਿਵੇਂ ਗੇੜਾ ਮਾਰਿਆ ਵੀਰੇ? ਖੈਰ ਸੁੱਖ ਤਾਂ ਹੈਗੀ ਐ?
ਕਾਹਦੀ ਖੈਰ ਸੁੱਖ ਭੈਣੇ, ਮੈਂ ਥਾਣੇ ਗਿਆ ਸੀਗਾ।
ਥਾਣੇ? ਤੂੰ ਉੱਥੇ ਕੀ ਕਰਨ ਗਿਆ ਸੀ?
ਭੈਣੇ, ਮੈਂ ਦੀਪੀ ਦਾ ਪਤਾ ਕਰਨ ਗਿਆ ਸੀ ਥਾਣੇ।
ਪੁਲਿਸ ਤਾਂ ਉਰੇ ਰੋਜ਼ ਗੇੜਾ ਮਾਰ ਜਾਂਦੀ ਹੈ। ਹੈਂ, ਤੂੰ ਦੱਸ, ਥਾਣੇ ਆਪ ਹੀ ਪਤਾ ਕਰ ਲੂਗੀ, ਪੁਲਿਸ ਦਾ ਕੰਮ ਹੈ ਇਹ।
ਉਹ ਭੈਣੇ, ਕਿੰਨੇ ਦਿਨ ਹੋ ਗਏ, ਕਿਵੇਂ ਪਤਾ ਕਰ ਲੂਗੀ? ਜੇ ਗੇੜੇ ਮਾਰਾਂਗੇ ਫੇਰ ਹੀ ਪਤਾ ਕਰੂਗੀ।
ਤਾਂ ਠੀਕ ਨਹੀਂ ਕੀਤਾ ਬਾਈ ਇਹ, ਤੇ ਥਾਣੇ ਨੀ ਜਾਣਾ ਸੀਗਾ। ਮੈਨੂੰ ਤਾਂ ਪੁਲਿਸ ਪਲਸ ਤੋਂ ਪਹਿਲਾਂ ਹੀ ਬਹੁਤ ਡਰ ਲੱਗਦਾ ਹੈ। ਇਹ ਤਾਂ ਪੈਂਡਾ ਨਹੀਂ ਛੱਡਦੀ ਹੈਗੀ।
ਘਰ ਚੋਂ ਜ਼ਬਾਨ ਤੀ ਗਈ ਆ ਭੈਣੇ, ਕਿਵੇਂ ਚੁੱਪ ਕਰਕੇ ਬਹਿ ਜਾਈਏ?
ਉਹ ਤਾਂ ਤੇਰੀ ਗੱਲ ਠੀਕ ਹੈ ਵੀਰੇ, ਪਰ ਪੁਲਿਸ ਨੇ ਕਿਹਾ ਨਹੀਂ ਸੀ ਵੀ ਜਿਹਨੇ ਵੀ ਕਤਲ ਕੀਤਾ ਅਸੀਂ ਆਪ ਹੀ ਲੱਭਾਂਗੇ? ਚਲੋ ਤਾਂ ਛੱਡ, ਹੁਣ ਕੀ ਕਹਿੰਦੀ ਪੁਲਿਸ?
ਪੁਲਿਸ ਨੇ ਕੀ ਕਹਿਣਾ ਭੈਣੇ, ਨਾਲੇ ਇੱਕ ਗੱਲ ਹੋਰ।
ਇੱਕ ਗੱਲ ਹੋਰ? ਕੀ ਗੱਲ?
ਉਹ ਜਿਹੜਾ ਮੁੰਡਾ ਦੀਪੀ ਨੂੰ ਪਿਆਰ ਕਰਦਾ ਸੀ, ਆਪਾਂ ਨੂੰ ਵਿਆਹ ਪਿੱਛੇ ਧਮਕੀ ਦਿੰਦਾ ਸੀ, ਉਹਦਾ ਵੀ ਕਤਲ ਹੋ ਗਿਆ।
ਹਾਂ, ਹਾਏ ਮੈਂ ਮਰ ਜਾ ਬੇ, ਉਹਨੂੰ ਕਿਹਨੇ ਮਾਰਤਾ?
ਇਹੀ ਤਾਂ ਪਤਾ ਨਹੀਂ ਲੱਗ ਰਿਹਾ। ਜਦੋਂ ਮੈਂ ਪੁਲਿਸ ਤੋਂ ਪਤਾ ਕਰਨ ਗਿਆ ਦੀਪੀ ਬਾਰੇ, ਤਾਂ ਉਸ ਮੁੰਡੇ ਦੇ ਅਸੀਂ ਘਰੇ ਵਗ ਗਏ, ਤਾਂ ਉਹਨਾਂ ਨੇ ਦੱਸਿਆ ਇਹ ਤਾਂ ਉਹੀ ਮੁੰਡਾ ਜਿਹਦਾ ਉਸ ਦਿਨ ਕਤਲ ਹੋਇਆਗਾ।
ਹੇ ਰੱਬਾ, ਆਹ ਕੀ ਹੋ ਗਿਆ? ਉਹ ਤਾਂ ਦੀਪੀ ਦੇ ਇੰਨੇ ਖੇੜੇ ਪਿਆ ਹੋਇਆ ਸੀ, ਆਪਾਂ ਨੇ ਉਹਨੂੰ ਬਹੁਤ ਸਮਝਾਇਆ ਪਰ ਉਹਨੇ ਆਪਣੀ ਇੱਕ ਨਾ ਮੰਨੀ। ਉਹਨੂੰ ਕੌਣ ਮਾਰ ਸਕਦਾ ਭਲਾ?
ਇਹੀ ਤਾਂ ਪਤਾ ਨਹੀਂ ਲੱਗ ਰਿਹਾ। ਆਪਾਂ ਤਾਂ ਉਸੇ ਨੂੰ ਕਾਤਲ ਸਮਝਦੇ ਰਹੇ, ਜੇ ਉਹਨੇ ਕਾਤਲ ਕੀਤਾ ਫਿਰ ਉਹਦਾ ਕਾਤਲ ਕਿਹਨੇ ਕੀਤਾ, ਇਹੀ ਨਹੀਂ ਸਮਝ ਲੱਗ ਰਹੀ।
ਨਹੀਂ ਨਹੀਂ, ਉਹ ਆਪਣੀ ਦੀਪੀ ਦਾ ਕਤਲ ਨਹੀਂ ਕਰ ਸਕਦਾ, ਮੇਰਾ ਦਿਲ ਨਹੀਂ ਮੰਨਦਾ ਇਸ ਗੱਲ ਨੂੰ। ਉਹ ਦੀਪੀ ਦਾ ਕਤਲ ਕਿਵੇਂ ਕਰ ਸਕਦਾ ਭਲਾ?
ਦਿਲ ਤਾਂ ਮੇਰਾ ਵੀ ਨਹੀਂ ਮੰਨਦਾ ਭੈਣੇ, ਇੱਕ ਦਿਨ 'ਚ ਦੋ ਕਤਲ ਹੋਏ ਨੇ, ਹੁਣ ਇਹ ਨਹੀਂ ਪਤਾ ਲੱਗ ਰਿਹਾ ਕਤਲ ਕੀਤੇ ਕਿਹਨੇ ਨੇ।
ਬੇਬੀਰ, ਆਹ ਤਾਂ ਤੂੰ ਮੈਨੂੰ ਹੋਰੇ ਚੱਕਰਾਂ 'ਚ ਪਾਤਾ। ਜੇ ਕਿਸੇ ਨੂੰ ਇਹ ਪਤਾ ਲੱਗ ਗਿਆ ਵੀ ਉਹ ਮੁੰਡਾ ਤੇ ਆਪਣੀ ਦੀਪੀ ਇੱਕ ਦੂਜੇ ਨੂੰ ਪਸੰਦ ਕਰਦੇ ਸੀ, ਫੇਰ ਦੇਖੀ ਆ ਪੁਲਿਸ ਜੀ ਤਾਂ ਪਹਿਲੀ ਨਹੀਂ ਮਾਨ ਹੈਗੀ, ਆਪਣੇ ਤੋਂ ਹੋਰ ਸਵਾਲ ਜਵਾਬ ਜੇ ਕਰੂਗੀ, ਆਪਾਂ ਕੀ ਜਵਾਬ ਦੇਵਾਂਗੇ? ਆਪਣੀ ਕੁੜੀ ਮਰਨ ਵਾਲੀ ਤਾਂ ਮਰ ਗਈ, ਉੱਤੋਂ ਹੁਣ ਹੋਰ ਬਦਨਾਮੀ ਹੋਊਗੀ ਉਹਦੀ। ਮੈਨੂੰ ਤਾਂ ਬਹੁਤ ਡਰ ਲੱਗਦਾ ਹੈ।
ਭੈਣੇ ਐਵੇਂ ਨਾ ਡਰ, ਵਾਧੂ ਦਾ ਸਾਕਾ ਆਪਣੇ ਤੇ ਜਾਣਾ ਵੀ ਕਾਤਲ ਤੁਸੀਂ ਕੀਤਾ, ਜਦੋਂ ਕਿ ਆਪਾਂ ਨੇ ਕਾਤਲ ਕੀਤਾ ਨਹੀਂ ਹੈਗਾ।
ਹਾਂ, ਗੱਲ ਤਾਂ ਤੇਰੀ ਸਹੀ ਹੈ ਵੀਰੇ, ਪਰ ਫਿਰ ਵੀ ਹਾਂ ਦੇਖ ਲੈ, ਜਿੱਦਾਂ ਦੀ ਦੀਪੀ ਗਈ ਹੈ ਨਾ, ਪੁਲਿਸ ਗੇੜੇ ਤੇ ਗੇੜਾ ਮਾਰੀ ਜਾਂਦੀ ਹੈ। ਫਿਰ ਵੀ ਹੁਣ ਗਲੀ ਗਮਾਂਢ 'ਚ ਰਹਿੰਦੇ ਆ, ਸੌ ਸੌ ਗੱਲਾਂ ਬਣਦੀਆਂ ਨੇ।
ਚੱਲ ਭੈਣੇ, ਜਿਹੜਾ ਕੁਛ ਹੋਣਾ ਸੀ ਹੋ ਗਿਆ, ਚੱਲ ਨਾਲੇ ਮੈਂ ਹੁਣ ਚੱਲਦਾ ਗਾ।
ਮੈਂ ਚਾਹ ਬਣਾਉਣੀ ਆ, ਚਾਹ ਤਾਂ ਪੀ ਜੀ ਵੀਰੇ।
ਕੋਣ ਭੈਣੇ, ਚਾਹ ਤਾਂ ਮੈਂ ਪੀ ਕੇ ਆਇਆ ਸੀਗਾ।
ਹੈਂ, ਆ ਮਾਮਾ ਕੀ ਕਰਨ ਆਇਆ ਸੀ? ਉਹ ਚੱਲ ਵਧੀਆ ਹੋਇਆ ਮੈਨੂੰ ਨਹੀਂ ਮਿਲਿਆ ਹੈਗਾ, ਨਹੀਂ ਇਹਨੇ ਮੈਨੂੰ ਸੌ ਸਵਾਲ ਕਰਨੇ ਸੀ। ਇਹਨੇ ਤਾਂ ਮੈਨੂੰ ਇਹੀ ਕਹਿਣਾ ਸੀ ਵੀ ਤੂੰ ਜਾਸਾ ਨਸ਼ੇ ਨਾ ਕਰਿਆ ਕਰ ਜਾਂ ਨਸ਼ੇ ਪੱਤੇ ਛੱਡ ਦੇ। ਹੋਰ ਕਿਹਨੇ ਗੱਲ ਕਰਨੀ ਆ? ਮੈਨੂੰ ਤਾਂ ਐ ਨਹੀਂ ਸਮਝ ਆਉਂਦੀ, ਆਪ ਕਿਹੜਾ ਇਹ ਨਸ਼ਾ ਨਹੀਂ ਕਰਦਾ ਹੈਗਾ, ਆਪ ਬਥੇਰੀ ਸ਼ਰਾਬ ਪੀਂਦਾ। ਉਹ ਚੱਲ ਵਧੀਆ ਹੋਇਆ ਵਗ ਗਿਆ, ਇੱਥੇ ਨੇ ਮੈਨੂੰ ਮੱਤਾਂ ਹੀ ਦੇਣੀਆਂ ਸੀ, ਹੋਰ ਕੀ ਕਰਨਾ ਸੀ ਇਹਨੇ। ਚੱਲ ਐਂ ਕਰਦਾ ਮੈਂ ਅੰਦਰ ਜਾ ਕੇ ਪੁੱਛਦਾ ਮਾਂ ਨੂੰ ਵੀ ਅੱਜ ਕੱਲ੍ਹ ਗੇੜੇ ਵਾਲੇ ਮਾਰਨ ਲੱਗ ਗਿਆ ਇਹ, ਆਖਰ ਗੱਲ ਕੀ ਹੈ, ਪੁੱਛਦਾ ਚੱਲ।
ਲੈ ਦੇਖ ਲੈ, ਆ ਮੁੰਡੇ ਜੇ ਨੂੰ ਕਾਸੇ ਦੀ ਸੋਚ ਫਿਕਰ ਨਹੀਂ ਆਂਦਾ ਤੁਰਿਆ।
ਓ ਮਾਂ, ਆ ਮਾਮਾ ਕੀ ਕਰਨ ਆਇਆ ਸੀ ਘਰੇ?
ਕੀ ਗੱਲ ਵੇ, ਤੇਰਾ ਕਾਹਤੋਂ ਢਿੱਡ ਦੁਖਦਾ ਹੈ? ਭੈਣ ਦੇ ਘਰੇ ਭਾਈ ਆ ਨਹੀਂ ਸਕਦਾ ਹੈਗਾ?
ਓਏ ਆ ਤਾਂ ਸਕਦਾ ਮਾਂ, ਮੈਂ ਕਦੋਂ ਰੋਕਿਆ, ਪਰ ਅੱਜ ਕੱਲ੍ਹ ਵਾਲੇ ਨਹੀਂ ਗੇੜੇ ਮਾਰਨ ਲੱਗ ਗਿਆ ਮਾਮਾ, ਪਹਿਲਾਂ ਤਾਂ ਇੰਨੇ ਗੇੜੇ ਕਦੇ ਮਾਰੇ ਨਹੀਂ ਹੈਗੇ ਇਹਨੇ।
ਤੇਰਥੋਂ ਕਾਹਤੋਂ ਨਹੀਂ ਜਰਿਆ ਜਾਂਦਾ ਤੇਰਾ ਮਾਮਾ? ਅੱਛਾ ਹੁਣ ਸਮਝੀ ਮੈਂ, ਉਹ ਤੈਨੂੰ ਨਸ਼ੇ ਪਿੱਛੇ ਰੋਕ ਟੋਕ ਦਿੰਦਾ ਹੈ, ਤਾਂ ਕਰਕੇ ਹੈ ਨਾ।
ਓ ਮਾਂ, ਤੂੰ ਆਦੇ ਲੋ ਵੀ ਗੱਲਾਂ ਬਣਾਈ ਜਾਇਆ ਕਰ, ਮੈਂ ਤਾਂ ਊਂ ਪੁੱਛ ਲਿਆ ਤੇਰੇ ਤੋਂ ਵੀ ਕਿਵੇਂ ਆਇਆ ਸੀ ਮਾਮਾ।
ਆਪਦੇ ਕੋਲੋਂ ਨਹੀਂ ਮੈਂ ਗੱਲਾਂ ਬਣਾਉਂਦੀ, ਮੈਂ ਗੱਲ ਸਹੀ ਕਹਿਨੀ ਆ। ਤੇਰਾ ਮਾਮਾ ਤੈਨੂੰ ਰੋਕਦਾ ਟੋਕਦਾ ਹੈ, ਤਾਂ ਕਰਕੇ ਲੱਗਦਾ ਤੂੰ ਉਹ ਤੇ।
ਉਹ ਮਾਂ, ਤੂੰ ਹੀ ਨਾ ਬੋਲੀ ਜਾਇਆ ਕਰ।
ਚੱਲ ਚੰਗਾ ਛੱਡ।
ਤੈਨੂੰ ਤਾਂ ਬਸ ਐਂ ਰਹਿੰਦਾ ਵੀ ਮੈਂ ਨਸ਼ੇ ਕਰਦਾ, ਹੋਰ ਕੋਈ ਮੈਨੂੰ ਕੰਮ ਨਹੀਂ ਹੈਗਾ ਨਾ। ਮੈਂ ਤਾਂ ਪਿੰਡ ਗਿਆ ਸੀ, ਇੱਥੇ ਕੰਮ ਸੀ ਕੋਈ ਮੈਨੂੰ ਪਿੰਡ 'ਚ।
ਨਾ ਕਿਹੜੇ ਵੇਲੇ ਦਾ ਨਿਕਲਿਆ ਹੋਇਆ ਇਹ ਜਿਹਾ ਤੈਨੂੰ ਕੀ ਕੰਮ ਸੀਗਾ? ਜਾਣਦੀ ਆ ਮੈਂ ਨਾਲੇ ਤੇਰੇ ਕੰਮਾਂ ਨੂੰ, ਕਿਹੜੀ ਮੱਕੀ ਗੁੱਟਦਾ ਫਿਰਦਾ ਤੂੰ।
ਓਏ ਮਾਂ, ਆ ਮੈਂ ਤਾਂ ਤੇਰੇ ਤੋਂ ਊਂ ਪੁੱਛ ਲਿਆ ਵੀ ਮਾਮਾ ਕਰਨ ਕੀ ਆਇਆ ਸੀ। ਆ ਤੂੰ ਤਾਂ ਕਲੇਸ਼ ਪਾ ਕੇ ਬਹਿ ਗਈ, ਊਂ ਹੀ ਬੋਲੀ ਜਾਂਦੀ ਆ ਹੁਣ।
ਤੈਨੂੰ ਤਾਂ ਮੈਂ ਉਹੀ ਬੁਰੀ ਲੱਗਦੀ ਆ, ਮੜਾ ਜਿਹਾ ਬੋਲ ਵੀ ਪੈਂਦੀ ਆ ਤਾਂ ਵੀ ਕਲੇਸ਼ ਕਹਿ ਦਿੰਦਾ ਵੀ ਕਲੇਸ਼ ਪਾਉਣੀ ਐ। ਨਾਲੇ ਤੇਰਾ ਮਾਮਾ ਦੀਪੀ ਕਰਕੇ ਮਾਰਦਾ ਗੇੜਾ, ਉਹਨਾਂ ਨੂੰ ਕਿਹੜਾ ਸੋਚ ਫਿਕਰ ਹੈ ਨਹੀਂ ਵਿਚਾਰਿਆਂ ਨੂੰ ਹੈ। ਅੱਗੇ ਤੇਰਾ ਮਾਮਾ ਕਿੰਨਾ ਗਾਉਂਦਾ ਸੀਗਾ, ਉਹਨਾਂ ਦੇ ਵੀ ਭਾਜੜਾ ਪੈ ਰਹੀਆਂ ਨੇ ਵਿਚਾਰਿਆਂ ਦੀਆਂ।
ਅੱਛਾ ਮਾਂ, ਹੁਣ ਤੇਰੇ ਕਹਿਣ ਦਾ ਮਤਲਬ ਇਹ ਆ ਵੀ ਮੈਨੂੰ ਦੀਪੀ ਦੀ ਕੋਈ ਸੋਚ ਫਿਕਰ ਨਹੀਂ ਹੈਗੀ ਵੀ ਉਹਦਾ ਕਤਲ ਕਿਵੇਂ ਹੋਇਆ। ਹੋਰ ਹੀ ਮਾਂ ਬੋਲੀ ਜਾਇਆ ਕਰ। ਚੰਗਾ, ਜਾਨਾ ਮੈਂ ਤਾਂ ਅੰਦਰ।
ਜਾਣਦੀ ਆ ਮੈਂ ਤੈਨੂੰ ਕਿੰਨੀ ਕੁ ਫਿਕਰ ਕਰਦਾ ਤੂੰ। ਸਾਰਾ ਦਿਨ ਬੈਠੀ ਬੈਠੀ ਤਾਂ ਟਾਈਮ ਵੀ ਨਹੀਂ ਪਾਸ ਹੁੰਦਾ। ਸਾਫ ਸਫਾਈ ਦੇਖਾਂ, ਕੋਈ ਕਰਨ ਵਾਲੀ ਹੈ ਤਾਂ ਕਰ ਦੂੰਗੀ। ਵੈਸੇ ਤਾਂ ਕੁੜੀ ਜੀ ਸਾਰੀ ਸਫਾਈ ਕਰ ਜਾਂਦੀ ਹੈ ਵਧੀਆ। ਹੂੰ, ਇੱਥੇ ਤਾਂ ਵਧੀਆ ਸਫਾਈ ਕੀਤੀ ਹੋਈ ਹੈ, ਦੇਖ ਲੈ ਕਿੰਨਾ ਸੋਹਣਾ ਸਾਫ਼ ਹੈ। ਐਂ ਕਰਦੀ ਹਾਂ, ਇਹਦੇ ਕਮਰੇ 'ਚ ਹੋਰ ਜਾ ਕੇ ਦੇਖਦੀ ਹਾਂ ਵੀ ਆਪਦੇ ਕਮਰੇ ਨੂੰ ਕਿੰਨਾ ਕੁ ਸਾਫ਼ ਰੱਖਦੀ ਹੈ ਇਹ। ਲੈ ਕੁੜੀ ਨੇ ਕਮਰੇ ਦੀ ਤਾਂ ਵਧੀਆ ਸਫਾਈ ਕੀਤੀ ਹੋਈ ਹੈ। ਮੈਂ ਵੀ ਕਿਹਾ ਮਾਂ ਚੱਲ ਜਾ ਕੇ ਦੇਖ ਕੇ ਤਾਂ ਆਵਾਂ ਭਲਾ। ਇੱਕ ਆ ਜੱਸੀ ਹੈ, ਊਂ ਹੀ ਲੜਦਾ ਰਹਿੰਦਾ ਇਹਦੇ ਨਾਲ। ਲੈ ਦੇਖ ਲੈ ਕਿੰਨੀ ਸਿਆਣੀ ਤੇ ਸਮਝਦਾਰ ਕੁੜੀ ਹੈ, ਨਾਲੇ ਆਪਦੇ ਕਮਰੇ ਦੀ ਸਫਾਈ ਕੀਤੀ ਹੋਈ ਹੈ, ਨਾਲੇ ਪੂਰੇ ਘਰ ਦੀ ਕਰਦੀ ਹੈ, ਨਾਲੇ ਸਾਨੂੰ ਸਾਂਭਦੀ ਹੈ। ਆਹ ਕੀ ਪਿਆ? ਪੁਲਿਸ ਵਾਲੀ ਵਰਦੀ। ਆ ਵਰਦੀ ਇੱਥੇ ਕੀ ਕਰਦੀ ਹੈ? ਕੁੜੀ ਨੇ ਤਾਂ ਕਿਹਾ ਸੀ ਇਹ ਬੈਂਕ ਦੇ ਵਿੱਚ ਕੰਮ ਕਰਦੀ ਹੈ, ਫਿਰ ਇਹ ਪੁਲਿਸ ਵਾਲੀ ਵਰਦੀ ਇਹਦੇ ਕੋਲੇ ਕੀ ਕਰਦੀ ਹੈ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਉਮੀਦ ਕਰਦਾ ਠੀਕ ਹੋਵੋਗੇ। ਹਾਂਜੀ ਹਾਂਜੀ, ਤੁਸੀਂ ਹੁਣੇ ਸਾਡੀ ਵੀਡੀਓ ਦੇਖੀ ਆ, ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗੀ ਹੋਊਗੀ। ਤੁਸੀਂ ਸਾਡੀ ਵੀਡੀਓ D.s.p ਚਰਨੋ ਨੂੰ ਬਹੁਤ ਹੀ ਜ਼ਿਆਦਾ ਪਿਆਰ ਦੇ ਰਹੇ ਹੋ ਤੇ ਇੱਦਾਂ ਹੀ ਪਿਆਰ ਬਣਾਈ ਰੱਖਿਓ ਤੇ ਆਪਣੇ ਸੋਹਣੇ ਸੋਹਣੇ ਕਮੈਂਟਾਂ ਨਾਲ ਸਾਡਾ ਹੌਸਲਾ ਅਫਜ਼ਾਈ ਕਰਦੇ ਰਹੋ। ਹਾਂਜੀ, ਕਈ ਵੀਰਾਂ ਦੇ ਕਮੈਂਟ ਆਏ ਸੀਗੇ ਕਿ ਇਹਨਾਂ ਭਾਗਾਂ ਦੇ ਕਮੈਂਟਾਂ ਦੇ ਨਾਮ ਬੋਲਿਆ ਕਰੋ, ਤੇ ਆਪਾਂ ਇਹਨਾਂ ਕਮੈਂਟਾਂ ਦੇ ਨਾਮ ਬੋਲਿਆ ਕਰਾਂਗੇ। ਜਲਦੀ ਤੋਂ ਜਲਦੀ ਪਹਿਲੇ ਪੰਦਰਾਂ ਜਾਂ ਵੀਹ ਕਮੈਂਟ ਕਰ ਦਿਆ ਕਰੋ, ਆਪਾਂ ਉਹਨਾਂ ਦੇ ਨਾਮ ਬੋਲਿਆ ਕਰਾਂਗੇ। ਜਿਨ੍ਹਾਂ ਨੇ ਚੌਥੇ ਭਾਗ ਦੇ ਕਮੈਂਟ ਕੀਤੇ ਸੀ ਉਹਨਾਂ ਦੇ ਨਾਮ ਬੋਲਦੇ ਜੀ ਆਪਾਂ: ਸੰਦਾ, ਯੁਵਰਾਜ, Gagan, ਸਣੀ, ਸੰਧੂ, ਜਸਪ੍ਰੀਤ, ਪ੍ਰਭ, ਮਨਦੀਪ, ਬਿਕਰਮ, ਰਾਜਵਿੰਦਰ ਖੇਤਲਾ, ਸਤਨਾਮ, ਸਤਨਾਮ, ਨਿੱਕ, ਜਰਨੈਲ ਸਿੰਘ, ਨਵਦੀਪ, ਪਰਮਜੀਤ ਸਿੰਘ, ਗੁਰਦੀਪ ਔਜਲਾ, ਭੋਲਾ ਸਿੰਘ, ਕੁਲਦੀਪ ਸਿੰਘ, ਗੁਰਮੇਲ ਸਿੰਘ, ਤੇ ਸੋਨੂ ਨਰਿੰਦਰਪਾਲ। ਹਾਂਜੀ, ਇਹ ਸੀ ਪਿਛਲੀ ਵੀਡੀਓ ਦੇ ਕਮੈਂਟ, ਲਗਭਗ ਅਸੀਂ ਸਾਰੇ ਕਮੈਂਟ ਬੋਲਤੇ ਨੇਗੇ। ਤੁਸੀਂ ਵੀ ਜਲਦੀ ਜਲਦੀ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤਾਂ ਜੋ ਤੁਹਾਡਾ ਨਾਂ ਵੀ ਬੋਲ ਸਕੀਏ, ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਤੇ ਹਾਂ, ਕਈ ਵੀਰਾਂ ਦੇ ਦੋਸਤਾਂ ਦੇ ਕਮੈਂਟ ਆਉਂਦੇ ਨੇਗੇ ਕਿ D.s.p ਦਾ ਰੋਲ ਜਮਾ ਸਹੀ ਨਹੀਂ ਹੈਗਾ। ਉਹ ਵੀਰੇ ਸਾਨੂੰ ਇੰਨੀ ਪਰਮਿਸ਼ਨ ਨਹੀਂ ਹੁੰਦੀ ਹੈਗੀ, ਤੇ ਹਾਲੇ ਉਹ D.s.p ਚਰਨੋ ਨੂੰ ਆਪਾਂ ਅੱਗੇ ਬਣਾਉਣਾ ਹੈਗਾ, ਉਹਨਾਂ ਦੀ ਪ੍ਰਮੋਸ਼ਨ ਕਰਾਂਗੇ ਅੱਗੇ ਜਾ ਕੇ। ਬਾਕੀ ਕਿਹੜੀ ਕਿਉਂ
ਸਹੀ ਹੈ।
ਹਾਂਜੀ, ਸਹੀ ਗੱਲ ਹੈ ਜੀ।
ਉਹ ਹਜੇ ਉਹਦਾ ਉਹਦਾ ਛੋਟਾ ਗਾ।
ਮੇਰੀ ਵੀ ਕਰੋਗੇ ਪ੍ਰਮੋਸ਼ਨ?
ਹਾਂ, ਇਹਦੀ ਵੀ ਕਰਾਂਗੇ।
ਹਾਂ, ਇਹਦੀ ਵੀ ਕਰਾਂਗੇ।
ਚੱਲ ਕਹਿ ਤਾਂ ਕਰਦਾ ਜੀ।
ਇਹਨੂੰ ਵੀ ਦੱਸ ਦਿਓ ਆਪਾਂ ਕੀ ਬਣਾ ਦਈਏ ਫਿਰ ਅੱਗੇ ਕੀ ਹੋਣੀ ਚਾਹੀਦੀ।
ਹਾਂ, ਦੱਸਿਓ ਮੈਂ ਕੀ ਹੋਣੀ ਚਾਹੀਦੀ ਹੈ, ਕੀ ਬਣਾਵੇ।
ਹਾਲ
ਐਸਐਸਪੀ।
ਸਕਲ ਹਾਂ, ਵੈਸੇ
ਹਾਲ ਤਾਂ ਇਹ ਜਸੂਸੀ ਕਰਨ ਆਈ ਹੋਈ ਹੈਗੀ ਘਰੇ।
ਹਾਂ।
ਸਕਲੋ ਤਾਂ ਚੋਰ ਲਾਏ ਦੀ ਆ।
ਤੇ ਆਉਣ ਵਾਲੇ ਪਾਰਟਾਂ 'ਚ ਵੀ ਦੱਸੋ ਵੀ ਹਾਂ ਕਾਤਲ ਕਿਹਨੇ ਕੀਤਾ ਹੋ ਸਕਦਾ, ਸੋਹਣੇ ਸੋਹਣੇ ਕਮੈਂਟ ਕਰਕੇ ਦੱਸੋ। ਤੁਹਾਨੂੰ ਕੁਝ ਨਾ ਕੁਝ ਸਟੋਰੀ ਤੋਂ ਪਤਾ ਹੀ ਲੱਗ ਰਿਹਾ ਹੋਣਾ ਵੀ ਹਾਂ ਕਾਤਲ ਕੌਣ ਹੋ ਸਕਦਾ।
ਇੱਕ ਐਂ ਜ਼ਰੂਰ ਦੱਸਦੇ ਵੀ pinda de raje ਨੌ ਕਿਉਂ ਆ ਚੈਨਲ ਦਾ,
pinda de raje channel ਦਾ ਨਾਂ ਕਿਉਂ ਆ, ਉਹ ਇਹਦੀ ਮੰਗ ਤੇ ਦੱਸ ਦਿਓ ਭਾਈ ਕਿਉਂ ਰੱਖਿਆ
ਇਹ ਜ਼ਰੂਰ।
ਹੂੰ।
ਗਿਆ। ਠੀਕ ਠੀਕ ਹੈ ਜੀ, ਮਿਲਦੇ ਹਾਂ
ਚੱਲ ਹਾਂ।
ਚਲੋ ਜੀ, ਧੰਨਵਾਦ ਜੀ, ਮਿਲਦੇ ਆ ਨਵੀਂ ਵੀਡੀਓ
ਜਲਦੀ,
ਸਤਿ ਸ਼੍ਰੀ ਅਕਾਲ,
ਨਾਲ।
ਬਣਾਈ ਰੱਖਿਓ ਸਾਥ।
Bye bye, Tata.